ਪੰਜਾਬੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਪੰਜਾਬੀਆਂ ਦਾ ਬਹੁਤ ਵੱਡਾ ਇਕੱਠ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਜੋ ਕਿ Bhaana sidhu ਦੀ ਸਪੋਰਟ ਵਿੱਚ ਲੋਕ ਪਹੁੰਚ ਚੁੱਕੇ ਨੇ ਤੇ ਸਾਰਿਆਂ ਨੂੰ ਦੱਸਿਆ ਜਾ ਰਿਹਾ ਹੈ ਕਿ ਇਹ ਵੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ Bhaana sidhu ਨੂੰ ਰਿਹਾ ਕਰ ਦਿੱਤਾ ਗਿਆ ਹੈ, Bhana sidhu ਜੇਲ੍ਹ ਚੋਂ ਬਾਹਰ ਆ ਗਿਆ, ਤਾਂ ਕਿ ਇੰਨਾ ਇਕੱਠ ਘਰਾਂ ਨੂੰ ਚੱਲ ਜਾਵੇ ਤੇ ਉੱਥੇ ਕੋਈ ਵੀ ਭੀੜ ਨਾ ਹੋਵੇ। ਤੇ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਅੱਗੇ ਤੋਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਕਿ ਹਜੇ Bhaana sidhu ਨੂੰ ਰਿਹਾ ਨਹੀਂ ਕੀਤਾ। ਇਹ ਗੱਲ ਲੱਖੇ ਸਿਧਾਣੇ ਨੇ ਲਾਈਵ ਹੋ ਕੇ ਦੱਸੀ ਹੈ ਕਿ ਕਿਸੇ ਤੇ ਵਿਸ਼ਵਾਸ ਨਾ ਕਰਿਓ, ਕਿਉਂਕਿ ਐਵੇਂ ਦੀਆਂ ਅਫਵਾਹਾਂ ਬਹੁਤ ਫੈਲਾਉਣਗੇ ਕਿ Bhana sidhu ਰਿਹਾ ਹੋ ਗਿਆ ਹੈ।
ਤੇ ਪੇਜ ਬਣੇ ਨੇ, ਉਹ ਇਹ ਖਬਰ ਲਗਾਤਾਰ ਪ੍ਰਚਾਰ ਕਰ ਰਹੇ ਆ ਕਿ ਭਾਨਾ ਬਾਹਰ ਆ ਗਿਆ, ਭਾਨਾ ਬਾਹਰ ਆ ਗਿਆ, ਤਾਂ ਕਿ ਲੋਕਾਂ ਦਾ ਰੋਹ ਆ ਜਿਹੜਾ ਹਲੇ ਲੋਕ ਹੜ੍ਹ ਆਈ ਜਾਂਦਾ, ਬਹੁਤ ਵੱਡੇ ਪੱਧਰ ਤੇ ਲੋਕ ਨਿਕਲ ਪਏ ਨੇ ਸੜਕਾਂ ਨੂੰ, ਪਿੰਡਾਂ ਦੇ ਨਿਕਲ ਪਏ ਆ, ਉਹਨੂੰ ਠੰਡਾ ਕਰਨ ਲਈ, ਰੋਕਣ ਲਈ ਇਹ ਉਧਰ ਨੂੰ ਵੀ ਲਿਜਾਣਗੇ, ਬਹੁਤ ਤਰ੍ਹਾਂ ਦੀਆਂ ਅਫਵਾਹਾਂ ਇਹ ਫੈਲਾਉਣਗੇ। ਸੋ ਮੇਰਾ ਵੀ ਇੰਨੀ ਕੁ ਮੇਰੀਆਂ ਬੇਨਤੀਆਂ, ਬਾਕੀ ਲਗਾਤਾਰ ਸਟੇਟ ਚੱਲਦੀ ਰਹੂਗੀ, ਜਾਬਤਾ ਸ਼ਾਂਤੀ ਬਣਾ ਕੇ ਰੱਖੋ।
ਤੇ ਦੇਖੋ ਕਿੰਨਾ ਵੱਡਾ ਇਕੱਠ ਹੈ, ਜੋ ਵੀ ਘਰਾਂ 'ਚ ਬੈਠੇ ਨੇ ਤੇ ਜਾ ਕੇ ਜ਼ਰੂਰ ਇਸ ਧਰਨੇ 'ਚ ਸ਼ਾਮਲ ਹੋਵੋ। ਜੇਕਰ ਹੁਣ ਦਬ ਗਏ ਤਾਂ ਫਿਰ ਆਉਣ ਵਾਲੇ ਟਾਈਮ 'ਚ ਆਪਾਂ ਕਦੇ ਵੀ ਖੜ੍ਹੇ ਨਹੀਂ ਹੋ ਸਕਦੇ, ਕਿਉਂਕਿ ਇਹ ਸਰਕਾਰ ਹਮੇਸ਼ਾ ਹੀ ਦਬਾਉਂਦੀ ਰਹੂਗੀ ਤੇ ਅੱਗੇ ਦਬਾਉਣ ਦੇ ਕਾਰਨ ਆਪਾਂ ਕੋਈ ਵੀ ਕੰਮ ਆਪਣਾ ਨਹੀਂ ਕਰ ਸਕਾਂਗੇ ਤੇ ਸਰਕਾਰ ਦੇ ਹੇਠਾਂ ਹੀ ਕੰਮ ਕਰਦੇ ਰਵਾਂਗੇ। ਸੋ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ Bhaana sidhu ਦੀ ਸਪੋਰਟ ਵਿੱਚ ਜਾਓ ਤੇ ਉੱਥੇ ਜੋ ਵੀ ਹੋ ਸਕਦਾ ਹੈ ਆਪਣੇ ਵੱਲੋਂ ਸਾਰੀ ਹੈਲਪ ਕਰੋ ਤਾਂ ਕਿ Bhana sidhu ਜਲਦ ਤੋਂ ਜਲਦ ਬਾਹਰ ਆ ਸਕੇ।